ਸਤਿ ਸ਼੍ਰੀ ਅਕਾਲ, ਮੈਂ ਅਮਰਜੀਤ ਸਿੰਘ ਏਜੇ ਟੀਵੀ ਨਿਊਜ਼ ਚੈਨਲ ਤੋਂ। ਅੱਜ ਮੈਂ ਔਰ ਸ਼ਰਨਜੀਤ ਸਿੰਘ ਬਿੱਟੂ ਜੀ ਪਹੁੰਚੇ ਹਾਂ ਸੇਲ ਟੈਕਸ ਡਿਪਾਰਟਮੈਂਟ। ਸਾਡੇ ਕੋਲ ਕਾਫੀ ਦਿਨਾਂ ਤੋਂ ਸ਼ਿਕਾਇਤ ਆ ਰਹੀ ਸੀ ਕਿ ਦੁਕਾਨਦਾਰਾਂ ਕੋਲ ਸੇਲ ਟੈਕਸ ਡਿਪਾਰਟਮੈਂਟ ਤੋਂ ਕਈ ਫਰਜ਼ੀ ਅਫਸਰ ਆ ਰਹੇ ਹਨ ਤੇ ਉਹਨਾਂ ਕੋਲੋਂ ਰਿਸ਼ਵਤ ਦੀ ਮੰਗ ਕਰਦੇ ਹਨ ਔਰ ਮ- ਪੈਸੇ ਨਾ ਦੇ ਜਾਣ ਤੇ ਉਹਨਾਂ ਨੂੰ ਪਰੇਸ਼ਾਨ ਕਰਦੇ ਹਨ। ਅੱਜ ਇਸ ਸ਼ਿਕਾਇਤ ਨੂੰ ਲੈ ਕੇ ਔਰ ਜੀਐਸਟੀ ਤੋਂ ਸੰਬੰਧਿਤ ਔਰ ਸਮੱਸਿਆ ਦਾ ਸਮਾਧਾਨ ਕਰਨ ਲਈ ਅੱਜ ਅਸੀਂ ਮਿਲਾਂਗੇ ਅਸਿਸਟੈਂਟ ਕਮਿਸ਼ਨਰ ਰਾਹੁਲ ਭਾਟੀਆ ਜੀ ਨਾਲ।
ਅਸਿਸਟੈਂਟ ਕਮਿਸ਼ਨਰ ਸਟੇਟ ਟੈਕਸ ਲੁਧਿਆਣਾ ਚਾਰ ਗੱਲ ਕਰ ਰਿਹਾ ਜੀ। ਸਾਡੇ ਮਾਣਯੋਗ ਵਿੱਤ ਕਮਿਸ਼ਨਰ ਕਰ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਅਸੀਂ ਆਲ ਓਵਰ ਸਟੇਟ ਇੱਕ ਰਜਿਸਟ੍ਰੇਸ਼ਨ ਦਾ ਕੈਂਪ ਲਗਾ ਅ, ਲਗਾ ਰਹੇ ਹਾਂ। ਉਹਦੇ ਵਿੱਚ ਦਸ ਜਨਵਰੀ ਤੋਂ ਲੈ ਕੇ ਦਸ ਫਰਵਰੀ ਤੱਕ ਆਪਾਂ ਅ, ਸਾਰਿਆਂ ਨੂੰ ਹੀ ਅ, ਮਤਲਬ ਟੀਚਾ ਅ, ਸਾਡਾ ਮਿੱਥਿਆ ਹੈ ਕਿ ਅਸੀਂ ਵੱਧ ਤੋਂ ਵੱਧ ਅਨਰਜਿਸਟਰਡ ਬੰਦਿਆਂ ਦੀਆਂ ਆਪਾਂ ਰਜਿਸਟ੍ਰੇਸ਼ਨ ਕਰਾਈਏ। ਉਹਦੇ ਤਹਿਤ ਆਪਾਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਆਪਾਂ ਉਹ ਕੰਮ ਕਰ ਰਹੇ ਹਾਂ ਜੀ। ਅਤੇ ਜਿੱਥੋਂ ਤੱਕ ਅ, ਸਵਾਲ ਅ, ਸਾਡੇ ਆਰ ਸੀ ਐਸ ਦੇ ਆ ਗਿਆ, ਲੋਕਾਂ ਨੂੰ ਰਜਿਸਟਰ ਕਰਨ ਦਾ ਹੈਗਾ, ਉਹਦੇ ਵਿੱਚ ਦੇਖੋ ਦੋ ਤਰ੍ਹਾਂ ਦੇ ਅ, ਹੁੰਦੇ ਆ ਬੰਦੇ ਆਉਂਦੇ ਆ। ਉਹਦੇ ਵਿੱਚ ਇੱਕ ਤਾਂ ਬੰਦੇ ਉਹ ਨੇ ਜਿਹੜੇ ਗੁੱਡਸ 'ਚ ਡੀਲ ਕਰ ਰਹੇ ਨੇ, ਇੱਕ ਬੰਦੇ ਉਹ ਨੇ ਜਿਹੜੇ ਸਰਵਿਸਿਜ਼ ਵਿੱਚ ਡੀਲ ਕਰ ਰਹੇ ਨੇ, ਠੀਕ ਹੈ। ਹੁਣ ਜੇ ਆਪਾਂ ਗੱਲ ਕਰੀਏ ਟੈਕਸੇਬਲ ਕੁਆਂਟਮ ਦੀ, ਤੇ ਜੇ ਗੁੱਡ ਸੈਕਟਰ ਦੀ ਗੱਲ ਕਰੀਏ ਤੇ ਜੇ ਬੰਦੇ ਦੀ ਅ, ਸਾਲਾਨਾ ਸ- ਜਿਹੜੀ ਆ ਉਹ ਵਿਕਰੀ ਚਾਲੀ ਲੱਖ ਤੋਂ ਉੱਪਰ ਹੈ ਤੇ ਉਹ ਬੰਦਾ ਲਾਇਬਲ ਫॉर ਰਜਿਸਟ੍ਰੇਸ਼ਨ ਹੈ। ਇਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਸਰਵਿਸਿਜ਼ ਦੀ, ਤੇ ਜਿਹਦੀ ਸਾਲਾਨਾ ਜਿਹੜੀ ਹੈ ਇਨਕਮ ਉਹ ਵੀਹ ਲੱਖ ਤੋਂ ਉੱਪਰ ਹੈ, ਉਹ ਲਾਇਬਲ ਫॉर ਰਜਿਸਟ੍ਰੇਸ਼ਨ ਹੈ। ਇਸ ਤੋਂ ਇਲਾਵਾ ਸਾਡੀ ਇੱਕ ਕੰਪੋਜੀਸ਼ਨ ਸਕੀਮ ਵੀ ਹੈ ਕਿ ਜਿਸ ਬੰਦੇ ਨੇ ਆਈਟੀਸੀ ਯੂਟੀਲਾਈਜ਼ ਨਹੀਂ ਕਰਨਾ, ਆਈਟੀਸੀ ਅਵੇਲ ਨਹੀਂ ਕਰਨਾ, ਉਹਦੇ ਵਿੱਚ ਕੀ ਹੈ ਕਿ ਜੇ ਉਹ ਬੰਦਾ ਗੁੱਡਸ ਡੀਲ ਕਰ ਰਿਹਾ ਹੈ ਤੇ ਉਹ ਇੱਕ ਪਰਸੈਂਟ ਉਹਨੂੰ ਦੇਣਾ ਪਏਗਾ ਟੋਟਲ ਟੈਕਸ ਆਪਣੀ ਟਰਨਓਵਰ ਤੇ। ਜੇ ਉਹ ਬੰਦਾ ਸਰਵਿਸਿਜ਼ ਵਿੱਚ ਡੀਲ ਕਰ ਰਿਹਾ ਤੇ ਉਹਨੂੰ ਛੇ ਪਰਸੈਂਟ ਦੇਣਾ ਦੇਣਾ ਪਏਗਾ। ਜੇ ਕੋਈ ਰੈਸਟੋਰੈਂਟ ਵਗੈਰਾ ਉਹ ਚਲਾ ਰਿਹਾ ਤੇ ਉਹਨੂੰ ਪੰਜ ਪਰਸੈਂਟ ਟੈਕਸ ਦੇਣਾ ਪਏਗਾ। ਔਰ ਸਾਡੀਆਂ ਸਾਰੀਆਂ ਟੀਮਾਂ ਬੜੀ ਅ, ਤਨਦੇਹੀ ਨਾਲ, ਮਿਹਨਤ ਨਾਲ ਸਰਵੇ ਕਰ ਰਹੀਆਂ ਨੇ। ਲੇਕਿਨ ਮੈਨੂੰ ਕੁਛ ਪਤਾ ਲੱਗਾ ਕਿ ਕੁਛ ਫਰੋਡ ਬੰਦੇ ਵੀ ਮਾਰਕੀਟ 'ਚ ਤੁਰੇ ਫਿਰਦੇ ਨੇ, ਜਿਹੜੇ ਕਿ ਆਪਣੇ ਆਪ ਨੂੰ ਸੋ ਕਾਲਡ ਜੀਐਸਟੀ ਦੇ ਇੰਸਪੈਕਟਰ ਕਹਿ ਕੇ ਉਹ ਅ, ਆਪਣੀ ਅ, ਜੇਬਾਂ ਭਰ ਰਹੇ ਨੇ। ਔਰ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਕਾਈਂਡਲੀ ਜੇ ਕੋਈ ਤ- ਤੁਹਾਨੂੰ ਬੰਦਾ ਇਹ ਕਹਿੰਦਾ ਕਿ ਲਓ ਜੀ, ਅ, ਮੈਂ ਫਲਾਣੇ ਜੀਐਸਟੀ ਡਿਪਾਰਟਮੈਂਟ ਤੋਂ ਆਇਆ ਵਾਂ ਕਿ ਅ, ਉਹਦਾ ਸਰਵੇ ਚੱਲ ਰਿਹਾ ਤੇ ਤੁਸੀਂ ਨੰਬਰ ਲਓ, ਔਰ ਜੇ ਤੁਹਾਨੂੰ ਕੋਈ ਪੈਸੇ ਦੀ ਡਿਮਾਂਡ ਕਰਦਾ ਤੇ ਬਿਲਕੁਲ ਉਹਦੀ ਡਿਮਾਂਡ ਪੂਰੀ ਨਾ ਕਰੋ। ਰਾਦਰ ਤੁਸੀਂ ਮੇਰਾ ਨੰਬਰ ਨੋਟ ਕਰ ਲਓ, nine eight one double five four seven two four nine, ਇਹ ਮੇਰਾ ਨੰਬਰ ਹੈ। ਔਰ ਜੇ ਲੁਧਿਆਣੇ ਫੋਰ ਦੇ ਵਿੱਚ ਜੇ ਕੋਈ ਬੰਦਾ ਤੁਹਾਨੂੰ ਇਹੋ ਜਿਹਾ ਕੋਈ ਡਿਮਾਂਡ ਕਰਦਾ ਤੇ ਕਾਈਂਡਲੀ ਤੁਸੀਂ ਮੈਨੂੰ ਫੋਨ ਲਗਾ ਕੇ ਅ, ਉਹਦੀ ਉਹਨੂੰ ਕਰੋ, ਆਥੈਂਟੀਕੇਟ ਕਰੋ ਕਿ ਕਿਆ ਇਹ ਬੰਦਾ ਸਹੀ ਹੈ ਜਾਂ ਗਲਤ ਹੈ। ਇਸ ਦੇ ਅ, ਇਲਾਵਾ ਆਪਾਂ ਅ, ਆਪਣਾ ਜਿਹੜੇ ਸਾਡੇ ਡਿਪਾਰਟਮੈਂਟ ਦੇ ਬੰਦੇ ਆ, ਉਹਨਾਂ ਨੂੰ I card we issue ਕੀਤੇ ਹੋਏ ਆ। ਤੁਸੀਂ ਉਹਨਾਂ ਦਾ I card we check ਕਰ ਸਕਦੇ ਹੈਗੇ ਹੋ। ਇਹਦੇ ਵਿੱਚ ਕੋਈ ਅ, ਦੋ ਰਾਏ ਨਹੀਂ ਹੈਗੀ। Thank you.